ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਵਲੌਗ 'ਚ ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਸਭ ਤੋਂ ਪਹਿਲਾਂ ਲਾਉਣ ਲੱਗ ਗਏ ਫੋਟੋਆਂ ਸੁਬਾਹ ਸੁਬਾਹ। ਆਹ ਮੇਰੀਆਂ ਹੈਗੀਆਂ ਫੋਟੋਆਂ ਜਿਹੜੀਆਂ ਅੱਡੋ ਅੱਡ ਆਹ ਸਾਰੀਆਂ ਇੰਨੀਆਂ ਇਹ ਉੱਥੇ ਲੱਗੀਆਂ ਹੋਈਆਂ ਸੀਗੀਆਂ ਕੰਧ 'ਤੇ, ਅਤੇ ਇਹ ਲਾਹ ਕੇ ਬੈਗ 'ਚ ਪਾਉਣੇ ਆ ਕਿਉਂਕਿ ਘਰ ਨੂੰ ਕਰਨਾ ਖਾਲੀ, ਅਤੇ ਲਾਹ ਕੇ ਬੈਗ 'ਚ ਪਾਉਣੇ ਆਪਾਂ। ਇਹ ਬਹੁਤ ਜ਼ਰੂਰੀ ਆ ਯਾਦਾਂ। ਨਾ ਵਕਤ ਰੁਕਾਇਆਂ ਰੁਕਦਾ ਏ, ਨਾ ਜ਼ੋਰ ਚੱਲੇ ਤਕਦੀਰਾਂ 'ਤੇ, ਭੁੱਲੀਆਂ ਯਾਦਾਂ ਚੇਤੇ ਆਉਣਗੀਆਂ ਜਦੋਂ ਨਜ਼ਰ ਪਊ ਤਸਵੀਰਾਂ 'ਤੇ। ਸਮਝ ਜਾਓ, ਤਸਵੀਰਾਂ ਬਹੁਤ ਜ਼ਰੂਰੀ ਆ। ਆਹ ਦਸਵੀਂ ਦੀ ਫੋਟੋ ਮੇਰੀ ਤਿੰਨ ਕੌਣੀ ਵਾਲੇ ਸਕੂਲ ਦੀ, ਹਰਾਏਪੁਰ ਵਾਲੇ ਦੀ। ਆਹ ਹੈਗੀ ਆ ਬਾਰ੍ਹਵੀਂ ਦੀ ਅਤੇ ਇਹ ਜੀਦੇ ਵਾਲੇ ਸਕੂਲ ਦੀ ਆ। ਆਹ ਸਨਮਾਨ ਚਿੰਨ੍ਹ ਇਹ ਮਿਲਿਆ ਸੀ ਜੀਦੇ ਹੀ ਮਿਲਿਆ ਸੀਗਾ ਲਾਇਬ੍ਰੇਰੀ ਵੱਲੋਂ। ਅਤੇ ਬਾਕੀ ਆਹ ਵੈਸੇ ਨੇ। ਅਤੇ ਆਹ ਸਾਡੇ ਖੇਡਾਂ ਹੋਈਆਂ ਸੀਗੀਆਂ ਉਦੋਂ ਉਦੋਂ ਦੀਆਂ ਇਹ। ਮੈਂ ਦੱਸੋ ਕਿਹੜਾ ਇਹਦੇ 'ਚ। ਆਹ ਵੀ ਸਕੂਲ ਦੀਆਂ ਹੀ ਆ ਮੇਰੀਆਂ। ਇਹ ਬੈਗ 'ਚ ਪਾਉਣੇ ਆ, ਸੰਭਾਲਦੇ ਆ ਸਭ ਤੋਂ ਪਹਿਲਾਂ ਇਹਨਾਂ ਨੂੰ। ਹੈਗਾ ਕੋਈ ਬੈਗ? ਬਸ ਇਹ 'ਚ ਹੀ ਪੈ ਜਾਣਗੀਆਂ। ਲੋਹਗੜ੍ਹ ਕੀ ਕਰਾਉਣਾ?
ਲੋਕ ਠੋਕ ਠਾਕ ਲੱਗਣ ਤੋਂ ਸੰਨ ਚਲਾਉਣਾ ਯਾਰ, ਕਿਤੇ ਫੋਟੋ ਜਾਣ ਮਸਾਂ ਬਣਾ।
ਨਹੀਂ ਨਹੀਂ, ਲੋੜ ਹੀ ਨਹੀਂ। ਲਓ ਜੀ, ਆਹ ਝੋਲੇ 'ਚ ਪਾ ਤੀਆਂ ਸਾਰੀਆਂ ਫੋਟੋਆਂ।
ਵਧੀਆ।
ਲਓ ਜੀ, ਪਹੁੰਚਦੇ ਆਂਗੇ ਚਾਹ ਲੈ ਕੇ ਮਿਸਤਰੀਆਂ ਕੋਲ। ਹੂੰ ਮਿਸਤਰੀ ਪਹੁੰਚ ਗਿਆ। ਇੱਥੋਂ ਦੀ ਜੀਪ ਟੱਪਦੀ ਦਾ ਪਤਾ ਲੱਗ ਜਾਂਦਾ ਆ। ਸੜਕ ਨੇੜੇ ਆ ਨਾ ਇੱਧਰ ਪਰਲੇ ਪਾਸੇ। ਹਾਂਜੀ, ਮਿਸਤਰੀ ਪਹੁੰਚ ਗਏ ਨੇ। ਇੱਧਰ ਪਾਈ ਧੂਈ। ਠੰਡ ਹੋ ਗਈ ਅੱਜ ਫੇਰ। ਅੱਜ ਧੁੱਪ ਲੱਗਦਾ ਲੇਟ ਨਿਕਲੂ। ਲਓ ਜੀ, ਟੂਟੀ ਆ ਗਈ ਆ। ਧੁੱਪ ਧੁੱਪ ਨਹੀਂ ਅੱਜ ਨਿਕਲਦੀ, ਧੂਈ ਚੱਲੀ ਜਾਂਦੀ ਹੈ ਇੱਧਰ। ਮਿਸਤਰੀਆਂ ਨੇ ਵੀ ਉਹ ਪਿਛਲੀ ਕੰਧ ਲਾਉਣੀ ਸਟਾਰਟ ਕਰਤੀ ਆ।
ਲਓ ਜੀ, ਇਹ ਨੇ ਠੰਡ ਦਾ ਸਮਾਨ, ਗਜਰੇਲਾ ਤੇ ਨਾਲ ਚਾਹ। ਠੰਡ 'ਚ ਇਹੀ ਚੱਲਦੀ ਹੈ ਫਿਰ। ਦੱਸੋ ਫਿਰ ਕਿਹੜਾ ਕਿਹੜਾ ਖਾਣਾ ਪਸੰਦ ਕਰਦਾ ਗਜਰੇਲਾ? ਤੇ ਇਹ ਘਰ ਦਾ ਘਰ ਦਾ ਗਜਰੇਲਾ ਘਰ ਦਾ ਹੀ ਹੁੰਦਾ। ਇਹ ਉਹ ਨਹੀਂ ਜਿਹੜਾ ਦੁਕਾਨਾਂ ਤੋਂ ਮਿਲਦਾ, ਇਹ ਘਰੇ ਬਣਾਇਆ ਆਪਾਂ। ਲਓ ਜੀ, ਥੋੜ੍ਹੇ ਜਿਹੇ ਬਾਹਰ ਡਲੇ ਪਏ ਸੀ, ਇਹ ਅੰਦਰ ਲੈ ਜਾਂਦੇ ਹਾਂ, ਵਿੱਚ ਹੀ ਲਵਾਵਾਂਗੇ। ਕੰਮ ਚੱਲ ਰਿਹਾ। ਤੇ ਇੱਧਰਲੀ ਸਾਈਡ ਵਾਲੀ ਕੰਧ ਕੱਲ੍ਹ ਲਾਤੀ ਸੀ, ਪਿਛਲੀ ਅੱਜ ਲਾਤੀ ਤੇ ਇੱਧਰਲੀ ਸਾਈਡ ਵਾਲੀ ਵੀ ਲਾਤੀ। ਹੁਣ ਵਿਚਾਲੜੀਆਂ ਕੰਧਾਂ ਲਾਉਣ ਲੱਗੇ ਆ ਮਿਸਤਰੀ। ਅਸੀਂ ਇੱਧਰ ਡੱਗੀ ਜਿਹੀ ਵੀ ਬਣਾਉਣ ਲੱਗ ਗਏ ਸੀ। ਇੱਧਰ ਜਿਹੜੀ ਆਪਾਂ ਖੂਹੀ ਬਣਾਈ ਹੈ ਥੱਲੇ ਵੇਸਟੇਜ ਪਾਣੀ ਸਿੱਟਣ ਵਾਸਤੇ, ਉਹ ਡੱਗੀ ਬਣਾਈ ਹੈ ਵੀ ਵਿੱਚ ਰੇਤਾ ਰੂਤਾ ਨਾ ਜਾਵੇ ਸਿੱਧੀ, ਨਹੀਂ ਰੂਮ ਬੰਦ ਹੋ ਜਾਂਦੇ ਆ। ਇੱਧਰ ਖੜੀ ਹੈ ਜੀਪ। ਲਓ ਜੀ, ਕਰਨ ਵੀ ਪਹੁੰਚ ਗਿਆ। ਟੋਪੀ, ਦਸਤਾਨੇ ਅੱਜ ਕਿਵੇਂ ਨੇ ਚੜਾਏ ਆ?
ਮੈਂ ਬਿਮਾਰ ਹੋ ਕੇ ਸਹੀ ਹੋਇਆ।
ਮਾਰ ਹੋ ਕੇ ਹਟਿਆ। ਇੱਧਰ ਧੂੰਈ ਚੱਲ ਰਹੀ ਹੈ ਤੜਕੇ ਤੋਂ। ਅੱਜ ਧੁੱਪ ਧੁੱਪ ਨਿਕਲੀ ਨੀ ਗੀ, ਠੰਡਾ ਹੀ ਰਿਹਾ ਮੌਸਮ ਸਾਰੀ ਦਿਹਾੜੀ।
ਧੁੰਦ ਵੀ ਨਹੀਂ ਹਟੀ।
ਧੁੰਦ ਤਾਂ ਹੁਣ ਫੇਰ ਦੁਬਾਰੇ ਪੈਣ ਲੱਗ ਗਈ ਆ।
ਕੇਰਾਂ ਦੋ ਦਿਨ ਧੁੱਪ ਨਿਕਲੀ ਰਹੀ ਹੈ।
ਲੋਹੜੀ ਪਾਈ ਸੀ ਐਤਕੀ?
ਹੂੰ।
ਕਿੱਥੇ?
ਬਾਹਰ ਮੂਹਰੇ ਤੜਕੇ ਸਿੱਧਿਆਂ ਹੀ ਮਚਾਤੀ ਹੱਥ ਨੇ ਪੰਜ ਵਜੇ।
ਕਿੰਨੇ ਕਿੰਨੇ ਕੁ ਜਾਣੇ ਸੀ?
ਜਾਣੇ ਤਾਂ ਬਹੁਤ ਸੀ।
ਹੈਂ?
ਜਾਣੇ ਤਾਂ ਬਹੁਤ ਸੀ, ਜਦੋਂ ਨੂੰ ਰਾਤ ਹੋਈ ਉਦੋਂ ਨੂੰ ਬੁਝ ਗਈ।
ਅੱਛਾ, ਮੈਂ ਨਹੀਂ ਗਿਆ ਐਤਕੀ। ਅੰਗੀਠੀ ਚੱਕ ਲਿਆਂਦੀ ਘਰੋਂ, ਇਹ ਪਈ ਸੀ, ਬਾਲਣ ਘੱਟ ਪੈਂਦਾ ਇਹ 'ਚ। ਹੋਰ ਕੁਛ?
ਕੁਛ ਨਹੀਂ।
ਸਾਈਕਲ ਵਧੀਆ ਚੱਲਦਾ ਸੱਚ?
ਹਾਂ।
ਗੇਅਰ ਜਿਹੇ ਤਾਂ ਨਹੀਂ ਖਰਾਬ ਹੁੰਦੇ?
ਨਹੀਂ ਨਹੀਂ। ਚੈਨ ਲੈ ਜਾਂਦੀ ਅਗਲੀ ਤੇ।
ਅੱਛਾ।
ਆਹ ਦੇਖੋ ਬਈ, ਸੱਪ ਨਿਕਲਿਆ ਆਪਣੀ ਨਾਲ ਨਾਲ ਦੀ ਕੰਧ ਨਾਲ। ਪਾਥੀਆਂ 'ਚ ਵੜਿਆ ਬੈਠਾ, ਵੱਡਾ ਬਹੁਤ ਆ।
ਮਾਰਦੇ ਮਾਰਦੇ ਛੋਟੇ ਹੀ ਆ, ਛੋਟੇ ਹੀ ਆ। ਮੂੰਹ ਹੀ ਛੋਟਾ ਲੱਗਦਾ,
ਮੈਂ ਤਾਂ ਕਿਤੇ
ਸਿਰ ਤੇ ਤਾਂ ਵੱਜੇ ਹੀ ਨਹੀਂ ਹਜੇ।
ਮੈਂ ਤਾਂ ਮੈਂ ਤਾਂ ਖੱਕਰ ਤੇ ਆਈ ਹੈ, ਦੂਜੀ ਹੈ ਜੋ ਮਿੱਟੀ ਖਾਣੀ ਦੀ ਮੈਂ ਹੋ ਕੇ ਆਂਦੀ। ਮੈਂ ਤਾਂ ਤਾਂਹੀ ਲੱਗੀ ਪਈ ਸੀ, ਮੈਂ ਹੋ ਹੋਊਗਾ ਉੱਥੇ ਬੈਠੀ ਹੋਈ ਸੱਪ ਇਸੇ ਕਰਕੇ ਬਣੀ।
ਅੱਗੇ ਵੀ ਕੰਧ 'ਚ ਇਹੋ ਜਿਹਾ ਹੀ ਸੀਗਾ, ਕਦੇ ਮਰੇ ਹੀ ਨਹੀਂ ਕੰਧ ਤੋਂ।
ਸੱਪ ਤਾਂ ਇੱਥੇ ਹੁੰਦੇ ਆ। ਹਾਂ,
ਉਹ ਸੱਪਾਂ ਵੀ ਥਾਂ ਪਏ ਆ, ਗੱਲ ਕਰ ਇਹ ਨਾ।
ਸਾਡੇ ਇੱਧਰਲੇ ਬੀਰੇ ਚ ਵੀ ਇੱਕ ਵਾਰੀ ਬਾਹਲਾ ਵੱਡਾ ਸੀਗਾ ਸੱਪ।
ਵੀਰੇ ਫਿਰ ਇਹਨਾਂ ਵਾਸਤੇ ਹੀ ਹੁੰਦੇ ਨੇ।
ਅੱਛਾ, ਇੱਕ ਚੀਹੇ ਨੇ ਮਾਰਿਆ ਸੀਗਾ ਤੇ ਇਹਨੇ ਮਾਰ ਕੇ ਸੱਪ ਤੇ ਐ ਲਾ ਲਿਆ ਆਪਦੇ ਨਾਲ, ਤੇ ਇਹ ਤੋਂ ਵੀ ਉੱਚਾ।
ਭੱਜਦਾ ਤਾਂ ਹੁੰਦਾ ਬੰਦੇ ਨੂੰ,
ਕਹਿੰਦਾ ਲੈ ਮੈਂ ਕਹਿੰਦਾ
ਖਿੱਚ ਲਾ ਉਰੇ ਕਸਗੇ ਨਾਲ।
ਕਿੰਨੇ ਫੁੱਟ ਦਾ ਹੋਊ?
ਭੱਜਦਾ ਤਾਂ ਹੁੰਦਾ ਬੰਦੇ ਨੂੰ ਵੇਖ ਕੇ ਸਾਰੇ ਕੋਲੋਂ।
ਪੂਰਾ ਕਰਕੇ ਨਿਕਲ ਜਾਂਦਾ ਨਾ ਉਹਦੇ ਚੋਂ।
ਇਹ
ਮਰਿਆ ਨਹੀਂ,
ਨਾ ਨਾ ਭੱਜਿਆ ਜਾਵੇ ਤਾਂ ਕੀ ਆਖਣਾ, ਭੱਜਦਾ ਟਾਲਾ ਕਰਦਾ ਪਹਿਲਾਂ ਇਹ।
ਫਸਿਆ ਪਿਆ ਹੈਗਾ। ਖੂਨ ਨਿਕਲਿਆ ਓਏ।
ਵੀ ਭੱਜ ਜਾ, ਲੁਕ ਜਾ,
ਵੱਜਿਆ ਨਹੀਂ ਇੱਕ ਅੱਧਾ ਵੀ ਹੈ ਨਾ।
ਉਹ ਪੂਛ ਦਾ ਵੱਜ ਗਿਆ, ਉਹਦੇ ਕਰਕੇ ਰੁਕ ਤਾਂ ਗਿਆ।
ਜਾਊਗਾ।
ਹੁਣ ਉਹਦੇ ਚ ਫਸ ਗਿਆ ਨਾ, ਉਹਦੇ ਥੱਲੇ ਚਾਦਰ ਦੇ ਹੇਠਾਂ।
ਚਾਦਰਾਂ ਥੱਲੇ ਫਸ ਗਿਆ ਹੁਣ।
ਇਹ ਚੱਕਰੀਆਂ ਰਹਿਣਗੀਆਂ।
ਮੈਂ ਤਾਂ ਇਹ
ਉਰੇ ਕੁੰਡਲ ਜਿਹਾ। ਲਓ ਜੀ, ਮਿਸਤਰੀ ਚੱਲੇ ਨੇ, ਕੰਮ ਹੋ ਗਿਆ ਅੱਜ। ਹਾਂਜੀ, ਮਿਸਤਰੀ ਗਏ ਤੇ ਦਿਖਾ ਦਈਏ ਅੱਜ ਕੀ ਕੀਤਾ।
ਉਹ ਆ ਗਿਆ ਮੈਨੂੰ ਵੀ।
ਆਹ ਕੰਧ ਤਾਂ ਸਾਈਡ ਵਾਲੀ ਕੱਲ੍ਹ ਲਾਈ ਸੀ, ਅੱਜ ਲਾਈ ਹੈ ਪਿਛਲੀ ਕੰਧ। ਆਹਾ ਆਹ ਖੱਡੇ ਰੱਖਤੇ, ਇੱਧਰ ਵੀ ਲੱਗ ਗਈ ਕੰਧ,
ਇੱਕ ਤਾਂ ਇੱਧਰ ਕਿੰਨੀ ਕੁ ਪਈ ਆ ਪੌੜੀ ਵਾਲਾ ਜੁਗਾੜ ਮੈਂ ਕਿੱਧਰ ਗਿਆ? ਇੱਥੇ
ਆਹਾ ਵੀ ਲੱਗ ਗਈ ਆ।
ਤੇ ਉਹ ਥੰਮ ਜਿਹਾ ਕਾਹਦੇ ਵਾਸਤੇ ਇੱਥੇ?
ਆਹ ਅੱਜ ਸ਼ੁਰੂ ਕਰਤੀ ਹੁਣ।
ਉਹ ਥੱਲੇ ਤਾਂ ਕੱਢਣਗੇ।
ਕੀ ਇੱਥੇ ਬੰਨ੍ਹੀਆਂ ਪੌੜੀਆਂ, ਦੇਖ ਲੈ,
ਬਣਾ ਤੀ ਬਸ। ਉਹ ਛੋਟੀ ਨਹੀਂ ਬਣਾਈ, ਵੱਡੀ ਬਣਾਈ ਸੀ। ਬਹੁਤ ਵੱਡੇ ਨਹੀਂ।
ਹਜੇ ਲੱਗ ਜਾਣਗੇ ਪੰਜ ਦਿਨ ਘੱਟੋ ਘੱਟ। ਚੱਲਦੇ ਆ ਘਰੇ ਹੁਣ। ਚਲੋ ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਆਪਣੀ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ।